ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਨੜਾ ਮਹੱਲਾ ਪੰਜਵਾ। ਸਾਜਨਾ ਸੰਤ ਆਓ ਮੇਰੈ। ਰਹਾਉ। ਆਨੰਦਾ ਗੁਣ ਗਾਏ ਮੰਗਲ, ਕਸਮਲਾ ਮਿਟ ਜਾਹਿ ਪਰੇ ਰੈ।
ਪਰੀਰੈ ਇਕੱਠਾ ਹੀ ਪਾਠ ਕਰਨਾ ਹੈ। ਕਸਮਲਾ ਮਿਟ ਜਾਹਿ ਪਰੀਰੈ।
ਕਸਮਲਾ ਮਿਟ ਜਾਹਿ ਪਰੇ ਰੈ। ਸੰਤ ਚਰਨ ਧਰੋ ਮਾਥੈ, ਚਾਂਦਨਾ ਗ੍ਰਹਿ ਹੋਏ ਅੰਧੇਰੈ।
ਚਾਂਦਨਾ ਗ੍ਰਹਿ, ਇੱਥੇ ਠਮਕ ਲਾ ਦੇਣੀ ਹੈ, ਹੋਏ ਅੰਧੇਰੈ।
ਸੰਤ ਪ੍ਰਸਾਦ ਕਮਲ ਬਿਗਸੈ, ਗੋਬਿੰਦ ਭਜੋ ਪੇਖ ਨੇਰੈ। ਪ੍ਰਭ ਕਿਰਪਾ ਤੇ ਸੰਤ ਪਾਏ, ਵਾਰ ਵਾਰ ਨਾਨਕ ਉਹ ਬੇਰੈ।
ਕਾਨੜਾ ਮਹੱਲਾ ਪੰਜਵਾ। ਚਰਨ ਸਰਨ ਗੋਪਾਲ ਤੇਰੀ, ਮੋਹ ਮਾਨ ਧੋਹ ਭਰਮ, ਰਾਖ ਲੀਜੈ ਕਾਟ ਬੇਰੀ। ਰਹਾਉ। ਬੂਡਤ ਸੰਸਾਰ ਸਾਗਰ, ਉਧਰੇ ਹਰ ਸਿਮਰ ਰਤਨਾਗਰ। ਇਹ ਉਧਰੇ ਪਦ ਤੇ ਵਿਸਰਾਮ ਲਾਉਣਾ ਹੈ। ਸੀਤਲਾ ਹਰ ਨਾਮ ਤੇਰਾ, ਪੂਰਨੋ ਠਾਕੁਰ ਪ੍ਰਭ ਮੇਰਾ। ਦੀਨ ਦਰਦ ਨਿਵਾਰ ਤਾਰਨ, ਹਰ ਕਿਰਪਾ ਨਿਧ ਪਤਿਤ ਉਧਾਰਨ। ਹਰ ਕਿਰਪਾ ਨਿਧ ਪਤਿਤ ਉਧਾਰਨ। ਕੋਟ ਜਨਮ ਦੂਖ ਕਰ ਪਾਇਓ, ਸੁਖੀ ਨਾਨਕ ਗੁਰ ਨਾਮ ਦ੍ਰਿੜਾਇਓ। ਇਹ ਗੁਰ ਇੱਥੇ ਯਮਕ ਲਾ ਦੇਣੀ ਹੈ। ਸੁਖੀ ਨਾਨਕ ਗੁਰ ਨਾਮ ਦ੍ਰਿੜਾਇਓ।
ਕਾਨੜਾ ਮਹੱਲਾ ਪੰਜਵਾ। ਧਨ ਉਹ ਪ੍ਰੀਤ ਚਰਨ ਸੰਗ ਲਾਗੀ, ਕੋਟ ਜਾਪ ਤਾਪ ਸੁਖ ਪਾਏ। ਆਏ ਮਿਲੇ ਪੂਰਨ ਵੱਡ ਭਾਗੀ। ਰਹਾਉ। ਮੋਹ ਅਨਾਥ ਦਾਸ ਜਨ ਤੇਰਾ, ਅਵਰ ਓਟ ਸਗਲੀ ਮੋਹ ਤਿਆਗੀ।
ਅਵਰ ਓਟ ਸਗਲੀ ਮੋਹ ਤਿਆਗੀ।
ਭੋਰ ਭਰਮ ਕਾਟੇ ਪ੍ਰਭ ਸਿ ਭੋਰ ਭਰਮ ਭੋਰ ਭਰਮ ਕਾਟੇ ਪ੍ਰਭ ਸਿਮਰਤ।
ਭੋਰ ਭਰਮ ਕਾਟੇ ਪ੍ਰਭ ਸਿਮਰਤ, ਇੱਥੇ ਵਿਸਰਾਮ।
ਗਿਆਨ ਅੰਜਨ ਮਿਲ ਸੋਵਤ ਜਾਗੀ, ਤੂੰ ਅਥਾਹ ਅਤ ਬੜੋ ਸੁਆਮੀ।
ਗਿਆਨ ਅੰਜਨ ਮਿਲ ਸੋਵਤ ਜਾਗੀ।
ਤੂੰ ਅਥਾਹ ਅਤ ਬਡੋ ਸੁਆਮੀ, ਕਿਰਪਾ ਸਿੰਧ ਪੂਰਨ ਰਤਨਾਗੀ। ਨਾਨਕ ਜਾਚਕ ਹਰ ਹਰ ਨਾਮ ਮੰਗੈ, ਮਸਤਕ ਆਣ ਧਰਿਓ ਪ੍ਰਭ ਪਾਗੀ।
ਮਸਤਕ ਆਨ ਧਰਿਓ ਪ੍ਰਭ ਪਾਗੀ।
ਕਾਨੜਾ ਮਹੱਲਾ ਪੰਜਵਾ। ਕੁਚਲ ਕਠੋਰ ਕਪਟ ਕਾਮੀ, ਜਿਉ ਜਾਣਹਿ ਤਿਉ ਅਵਤਾਰ ਸੁਆਮੀ। ਰਹਾਉ। ਤੂੰ ਸਮਰੱਥ ਸਰਨ ਜੋਗ ਤੂੰ, ਰੱਖਹਿ ਆਪਣੀ ਕਲ ਧਾਰ।
ਇਹ ਵਿਸਰਾਮ ਇਸੇ ਤਰ੍ਹਾਂ ਹੀ ਧਿਆਨ ਨਾਲ ਲਾਉਣਾ ਹੈ। ਤੂੰ ਸਮਰੱਥ, ਇੱਥੇ ਠਮਕ, ਸਰਨ ਜੋਗ ਤੂੰ, ਇੱਥੇ ਵਿਸਰਾਮ ਲਾਉਣਾ ਹੈ। ਰਾਖੈ ਆਪਣੀ ਕਲ ਧਾਰ।
ਜਾਪ ਤਾਪ ਨੇਮ ਸੁਚ ਸੰਜਮ, ਨਾਹੀ ਇਨ ਵਿਦੇ ਛੁਟਕਾਰ।
ਵਿਦੇ ਪੋਲਾ ਬੋਲਣਾ ਹੈ, ਵਿਦੇ ਨਹੀਂ ਕਹਿਣਾ ਹੈ।
ਗਰਤ ਘੋਰ ਅੰਧ ਤੇ ਕਾਢਹੁ, ਪ੍ਰਭ ਨਾਨਕ ਦਰਸ ਨਿਹਾਰ।
ਪ੍ਰਭ ਨਾਨਕ ਨਦਰ ਨਿਹਾਰ, ਦਰਸਨੀ ਹੈ। ਕਾਨੜਾ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕਉ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਰਹਾਉ। ਕਵਨ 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 ਗੁਣ ਕਹੀਐ, ਅੰਤ ਨਹੀਂ ਕਾਛ ਪਾਰੈ। ਇਹ ਕਹੀਐ ਐੜੀ ਦੇ ਦਲਾਵਾਂ ਦੇ ਨਾਲ ਬਿੰਦੀ ਹੈ ਪ੍ਰਾਤਮ ਸਰੂਪਾਂ 'ਚ। ਕਵਨ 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 ਗੁਣ ਕਹੀਐ, ਅੰਤ ਨਹੀਂ ਕਾਛ ਪਾਰੈ। ਲਾਖ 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 ਕਈ ਕੂਰੈ, ਕੋ ਹੈ ਐਸੋ ਵਿਚਾਰੈ। ਬਿਸਮ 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 ਹੀ ਭਈ ਹੈ, ਲਾਲ ਗੁਲਾਲ ਰੰਗਾਰੈ। ਕਹੋ ਨਾਨਕ ਸੰਤਨ ਰਸ ਆਈ ਹੈ, ਜਿਉ ਚਾਖ ਗੂੰਗਾ ਮੁਸਕਾਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।